ਤੇਰੀ ਗੱਲਾ ਬੰਦੇ ਵਾਂਗਿਆ ਮੇਰਾ ਕਰ ਛੱਡ ਘਟ ਹੋਈ ਬੇਟੇ ਕੋਲੇ ਲੈ ਕੇ ਆਇਆ ਹੀ ਸਮਾਨ ਥੋੜਾ ਬੱਚਾ ਮੇਰਾ ਦੋਤਾ ਟਿੱਕੀਆਂ ਟਿੱਕੀਆਂ ਲੈ ਕੇ ਆਈ ਅੱਲਾ ਬਾਜੀ ਵੰਡੀ ਆਈ ਸਾਰੇ ਸ੍ਰੀਕੇ ਦੀ ਉਹਨੇ ਸ੍ਰੀਕੇ ਦੀ ਬਾਜੀ ਵੰਡ ਗਿਆ ਉਹ ਨਾ ਨਮਕਨਾ ਮਾਮੂ ਉਸ ਲੈ ਕੇ ਆ ਖਾਨ ਟਿੱਕੀਆਂ ਲਿਆਈ ਜੀ ਵਰਕੇ ਖਵਾ ਕੇ ਗਿਆਈ ਸਾਨੂੰ ਫੇਰ ਇੱਕ ਫੋਨ ਆ ਗਿਆ ਜੀ ਉਹਦੇ ਕੋਲੇ ਉਹ ਕਹਿੰਦਾ ਦੀਪੂ ਆਈ ਮੜਾ ਜਾ ਮੈਂ ਜਦੀ ਫੋਨ ਕਰਤਾ ਜੀ ਮੇਰੇ ਬੇਟੇ ਨੇ ਮਾਦੀਪ ਨੂੰ ਕਰਿਆ ਆ ਜਾ ਪਤਾ ਆਪਣੀ ਗੱਡੀ ਲੈ ਕੇ ਆਉਣੀ ਆ ਸਤ ਸੰਕਰ ਖੜੀ ਆ ਚੱਲ ਮੈਂ ਫੋਨ ਕਰਾਇਆ ਇਹਨੂੰ ਇਹ ਕਹਿੰਦਾ ਮੈਂ ਡੈਡੀ ਆਉਣਾ ਮੇਰੇ ਨਾਲ ਇਹ ਗੱਲ ਹੋਈ ਸੀ ਉਸ ਤੋਂ ਬਾਅਦ ਫੇਰ ਮੈਂ ਫੋਨ ਕਰੀ ਗਿਆ ਮੇਰਾ ਫੋਨ ਚੱਕੀ ਗਿਆ ਇਹ ਫੋਨ ਤੇ ਕਹੀ ਗਿਆ ਮੈਂ ਡੈਡੀ ਆਇਆ ਮੈਂ ਡੈਡੀ ਆਇਆ ਬਸ ਆਇਆ ਮੈਂ ਇੱਕ ਸਾਡੇ ਪਿੰਡ ਦਾ ਬੰਤਾ ਨਾ ਮੁੰਡਾਈ ਕਾਲਾ ਕਾਲਾ ਉਹ ਉਹਦਾ ਫੋਨ ਗਿਆ ਜੀ ਮੇਰੇ ਫੋਨ ਤੋਂ ਬਾਹਰ ਇੱਕ ਬਲੇਰੋ ਗੱਡੀ ਆਈ ਹੈ ਜੀ ਕੜ ਕੇ ਬਲੇਰੋ ਗੱਡੀ ਆਈ ਹੈ ਜਿਹੜੀ ਉਹਦਾ ਨੰਬਰ ਮੈਨੂੰ ਪਤਾ ਨਹੀਂ ਹੈਗਾ 19 19 19 ਉਸ ਉਸ ਨੰਬਰ ਆਈ ਉਸ ਨੰਬਰ ਆਈ ਮੈਂ ਦੇਖਿਆ ਹੈ ਥਾਣੇ ਜੋ ਉਹ ਉਹ ਨੰਬਰ ਉਹ ਨੰਬਰ ਤੇ ਮੈਨੂੰ ਪਤਾ ਲੱਗਿਆ ਜੀ ਗੱਡੀ ਆਈ ਹੈ ਸਵੇਰੇ ਸਾਜਰੇ ਉਹ ਉਹ ਗੱਡੀ ਕੈਂ ਸਾਰੇ ਜਿਹੜੇ ਗਲੀ ਚ ਕੈਮਰੇ ਲੱਗੇ ਹੋਣੇ ਉਹ ਚੈੱਕ ਕਰਾਈ ਜੀ ਮੈਨੇ ਮਾਈ ਗੱਲਬਾਤ ਕੀ ਕੀ ਹੋਈ ਹੈ ਤੇ ਗੁਰਦੁਆਰੇ ਸਵੇਰੇ ਜਦੋਂ ਕੋਈ ਗ੍ਰੰਤੀ ਮੱਥਾ ਟੇਕਣਾ ਆਉਂਦਾ ਜੀ ਉਦੇ ਗੇਟ ਦੇ ਪਹਿਲਾਂ ਉਰਲੇ ਉਰਲੇ ਪਾਸੇ ਪਿਆ ਦੀ ਇਹ ਇਹ ਕਹਿੰਦੇ ਨੇ ਪਰ ਉਹ ਬੰਦਾ ਜਿਹੜਾ ਆਇਆ ਜੀ ਆ ਸਾਡੇ ਗਵੰਡੀਆਂ ਦਾ ਉਹ ਲੱਗਿਆ ਕਹਿਣ ਜੀ ਉਹ ਕਹਿੰਦਾ ਨਹੀਂ ਨਹੀਂ ਤੁਹਾਡਾ ਮੁੰਡਾ ਉੱਥੇ ਉੱਥੇ ਪਿਆ ਦੀ ਗੁਰਦੁਆਰੇ ਦੇ ਮੂਹਰੇ ਬਿਆਨ ਹੋਇਆ ਜੀ ਬਰੇ ਤੇ 23 ਤਰੀਕ ਦਾ 22 ਤਰੀਕ ਦੀ ਦੀ ਅਪਰਾਧੀ ਇਹਦੀ ਇਸੇ ਬਾਈ ਦੀ ਅਲੇ ਕੱਲ ਅਸੀਂ ਭਾਜੇ ਬਣਦੇ ਦੀ ਅੱਜ ਮੇਰੀ ਨੂੰ ਨੂੰ ਮੈਂ ਲੈ ਕੇ ਆਉਣਾ ਸੀ ਗੱਡੀ ਸਾਡੀ ਸਤਸੰਗ ਘਰ ਚ ਖੜੀ ਦੀ ਬਾਬਾ ਜੀ ਨੇ ਆਉਣਾ ਸੀ ਅਸੀਂ ਆਲੇ ਕਹਿੰਦੇ ਵੀ ਚੱਲ ਮਾ ਬਾਬਾ ਜੀ ਦੇ ਦਸਨ ਕਰਾ ਦਾਂਗੇ ਅੱਜ ਅੱਜ ਨੂੰ ਲੈ ਕੇ ਮੇਰਾ ਜਵਾਈ ਗੱਡੀ ਉੱਥੇ ਛੱਡ ਕੇ ਸਤਸੰਗ ਘਰ ਆਈ ਹਾਏ ਗੱਡੀ ਛੱਡ ਕੇ ਵਗ ਗਿਆ ਉਹ ਉਹਨੇ ਫਿਰ ਮੈਨੂੰ ਫੋਨ ਵੀ ਕਰਿਆ ਉਹ ਕਹਿੰਦਾ ਡੈਡੀ ਨੇਰਾ ਹੋ ਗਿਆ ਸਤਸੰਗ ਘਰ ਚ ਮੈਂ ਚਾਬੀ ਦੇ ਗਿਆ ਗੱਡੀ ਸਵੇਰੇ ਲੈ ਜਾਊਗਾ ਤੁਸੀਂ ਗੱਡੀ ਹੁਣ ਸਵੇਰੇ ਲੈ ਕੇ ਆਉਣੀ ਦੀ ਚੱਕੇ ਫਿਰ ਮੈਂ 12 ਵਜੇ ਤੱਕ ਜੀ ਫੋਨ ਲਾਈ ਗਿਆ ਮੇਰੇ ਨਾਲ ਗੱਲਬਾਤ ਹੁੰਦੀ ਗਈ 12 ਮਈ ਤੋਂ ਬਾਅਦ ਮੈਂ ਸਕੂਟਰ ਚੱਕਿਆ ਜੀ ਸਾਰੇ ਪਿੰਡ ਦੇ ਆਲੇ-ਦਾਲੇ ਢੇੜਾ ਕੱਢ ਕੇ ਆਇਆ ਮਾਦਰੇ ਬਿਟਾ ਆਇਆ ਨਹੀਂ ਹੈਗਾ ਉਦੋਂ ਬਾਅਦ ਨਹੀਂ ਹੋਣ ਚੱਕਿਆ ਜੀ ਉਹਦੀਆਂ ਕਾਲਾਂ ਡਿਟੇਲ ਦੀਆਂ ਜਿਹੜੀਆਂ ਉਹ ਸਾਰੀਆਂ ਮਟਿੱਤੀ ਗਈਆਂ ਗਈਆਂ ਜਿਹੜੇ ਉਹਦੀ ਯਾਰ ਦੋਸਤ ਸੀ ਮੈਂ ਤਾਂ ਹੀ ਉਹਦੇ ਯਾਰ ਦੋਸਤਾਂ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ ਮੈਂ ਤੁਹਾਨੂੰ ਬੰਦੀ ਕਾਰਵਾਈ ਆ ਜਿਹੜਾ ਇੱਕ ਪੰਡਤਾਂ ਦਾ ਮੁੰਡਾ ਸੀ ਸਾਡੇ ਕਾਲਾ ਉਹ ਉਹਦਾ ਫੋਨ ਆਇਆ ਜੀ ਮੇਰੇ ਕੋਲੇ 8:00 ਵਜੇ ਸਾਡੇ ਘੱਟ ਪਤਾ ਨਹੀਂ ਮੈਨੇ ਫੋਨ ਕਰਾਇਆ ਜੀ ਉਦੋਂ ਬਾਅਦ ਉਹ ਪੰਡਤਾਂ ਨੇ ਮੁੰਡੇ ਦਾ ਫੋਨ ਆਇਆ ਜੀ ਉਹਦੇ ਕੋਲ ਬੇਟੇ ਦਾ ਫੋਨ ਤਾਂ ਬੇਟੇ ਦੇ ਫੋਨ ਤੇ ਆ ਯੋਦੂ ਬਾਅਦ ਨਹੀਂ ਪਤਾ ਲੱਗਿਆ ਜੀ ਅਧਿਆਸ਼ਨ ਤੁਹਾਨੂੰ ਕੀ ਮੰਗ ਚਾਉਨੇ ਹੋ ਅਧਿਆਸ਼ਨ ਜੀ ਮੰਗ ਕਾਣੇ ਦੇਖੋ ਜੀ ਮੇਰਾ ਕੱਲਾ ਬੇਟਾ ਦੀ ਜੀ ਮੈਂ ਕੱਲਾ ਬੇਟਾ ਦੀ ਅੱਜ ਮੈਂ ਆਪਦੀ ਨੂੰ ਨੂੰ ਲੈ ਕੇ ਆਉਣਾ ਜੀ ਤੇਰਾ ਘਰ ਖਾਲੀ ਹੋ ਗਿਆ ਘਰ ਖਾਲੀ ਹੋ ਗਿਆ ਜੀ ਔਰ ਹੋਰ ਕੀ ਮੈਂ ਜਾਣਾ ਮੇਰਾ ਘਰ ਖਾਲੀ ਹੋ ਗਿਆ ਯਾਰ ਕਿੱਥੇ ਮੇਰੇ ਖੁਸ਼ੀ ਹੋਈ ਨਹੀਂ ਮੇਰੇ ਘੁਲੀਆਂ ਹੋ ਗਏ ਅੱਜ ਅੱਜੇ ਘੁਲੀਆਂ ਹੋਈਆਂ ਇਹਦੇ ਨਾਲ ਕੋਈ ਕੱਚ ਨਹੀਂ ਛੱਡੀ। ਬਾਜੀ ਸਾਨੂੰ ਉਹ ਹੋਰ ਨਹੀਂ ਸਾਨੂੰ ਅਸੀਂ ਤਾਂ ਕਹਿੰਦੇ ਸਾਡਾ ਇਨਸਾਫ ਨਿਕਲਣਾ ਚਾਹੀਦਾ ਜੀ। ਉੱਦਾਂ ਜਿਹੜਾ ਹੋ ਗਿਆ ਇਹ ਜਿਆਦਾ ਸਾਡੋ ਬਰੇਰੋ ਕੱਢੀ ਵਾਲੇ ਦੇ ਸਾਕਾ ਜੀ। ਜਾਂ ਕਿਹੜਾ ਕਾਲਾ ਜਿੱਤ। ਸਾਡੇ ਪਿੰਡ ਦਾ ਜੀ। ਘੜਤਾ ਨਾ ਫੜਾ ਜੀ ਉਹ। ਠੀਕ ਹੈ ਨਹੀਂ ਮੈਂ ਤੁਹਾਨੂੰ ਉਂਝ-ਉਂਝ ਕਹਦਾ ਆਪਾਂ ਵੀ ਕਹੀਏ ਕਿਸੇ ਦੇ ਝੂਠਾ ਲਿਆ ਨਹੀਂ ਲਾਉਣਾ। ਜੋ ਇਨਸਾਫ ਤੇ ਨਿਕਲੂਗਾ ਜੀ ਉਹ ਕਲੀਅਰ ਹੋਵੇ ਗੱਲ। ਮੇਰਾ ਅੱਜ ਘਰ ਖਾਲੀ ਹੋ ਗਿਆ ਜੀ। ਦੇਖੋ ਜੀ ਅੱਜ ਮੈਂ ਇਹ ਨੂੰ ਲੈ ਕੇ ਆਉਣੀ ਤੇ ਆਉਂਦੀ। ਸਾਡੇ ਕੱਪੜੇ ਤੋਤੇ ਪ੍ਰੈਸ ਕਰੇ ਕਰਾਏ ਨਹੀਂ ਇੱਕ ਹੁਣ ਦੱਸ ਐਦੂ ਵੰਦ ਰਬ ਨੇ ਮੇਰੇ ਨਾਲ ਕੀ ਕਰੇ ਇਸਨੇ ਮੇਰੇ ਨਾਲ ਕੀ ਕਹਿੰਦਾ ਕਿ ਬਾਅਦ ਦੀ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ ਕਿਸੇ ਨਾਲ ਦਾ ਮਾੜਾ ਨਹੀਂ ਕਰਿਆ ਜੀ ਮੈਂ ਤੁਹਾਨੂੰ ਦੱਸਾਂ ਜੀ ਗੱਲ ਮੇਰੇ ਨਾਲ ਬਹੁਤ ਲੋਕਾਂ ਨੇ ਮਾੜਾ ਕਰਿਆ ਮੈਂ ਬੜੇ ਕਿਸੇ ਨਾਲ ਮਾੜਾ ਨਹੀਂ ਕਰਿਆ ਜੀ ਚਾਚਾ ਜੀ ਬਸ ਅਸੀਂ ਜੀ ਗੁਰਦੁਆਰਾ ਸਾਹਿਬ ਪਤਾ ਜੀ ਸਵੇਰੇ ਜਾ ਰਹੇ ਸੀ ਉਦੋਂ ਦੇਖਿਆ ਵੀ ਕੋਈ ਡੈੱਡ ਬੋਡੀ ਪਈ ਆ ਫਿਰ ਅਸੀਂ ਇਹ ਚਾਰ ਪੰਜ ਬੰਦੇ ਇਕੱਠੇ ਕਰੇ ਸਰਪੰਚ ਬੁਲਾਏ ਆ ਫਿਰ ਅਸੀਂ ਜੋ ਦੇਖਿਆ ਇਹ ਤਾਂ ਸਾਡੇ ਮੁੰਡਾ ਬੀਤੂ ਆ ਫਿਰ ਅਸੀਂ ਘਰ ਦੇ ਸਾਰਿਆਂ ਘਰੋਂ ਬੁਲਾ ਕੇ ਲੈ ਕੇ ਫਿਰ ਚੱਕ ਕੇ ਹਸਪਤਾਲ ਲੈ ਕੇ ਕੰਡੀਸ਼ਨ ਕਿਸ ਤਰ੍ਹਾਂ ਦੀ ਕੰਡੀਸ਼ਨ ਕੰਡੀਸ਼ਨ ਜਮੀ ਡੱਡ ਵਰਗੀ ਹੋ ਗਈ ਉਹਦੇ ਕੋਈ ਠੱਡਾ ਬੱਜ ਨਹੀਂ ਬਾਕੀ ਕੋਈ ਨਿਸ਼ਾਨ ਨਿਸ਼ਾਨ ਹਜੇ ਫਿਲਹਾਲ ਨਿਸ਼ਾਨ ਕੋਈ ਨਹੀਂ ਕੀ ਨਾਦਿਆਂ ਹਸਪਤਾਲ ਲੈਂਦਾ ਹੁਣ ਇੱਥੇ ਹਸਪਤਾਲ ਚ ਕੀ ਕੰਮ ਕੀ ਕਰਦਾ ਸੀ ਯਾਰ ਕੰਮ ਉਹ ਦੱਤ ਦੇ ਲੱਗਿਆ ਹੈ ਦੀਨ ਅੱਛਾ ਗਾਰਮੈਂਟ ਚ ਕਿਹੜਾ ਗਾਰਮੈਂਟ ਚ ਆਉਂਦੀ ਕਿੰਨੀ ਉਮਰ ਉਹਦੀ ਉਮਰ ਹਜੇ ਹੈਗੀ ਮੇਰੇ ਨਾਲ ਸਾਰੀ ਬੱਚੀ 23 ਸਾਲ ਦੀ ਉਮਰ ਹੈ ਜੀ ਅਜੇ 5 ਸਾਲੋ ਵਿਆਹ ਹੋਇਆ ਹੈ ਜੀ ਨਾ ਹੀ ਗੱਲ ਤੇ ਇਹ ਤਾਂ ਚੌਂ ਮਿੰਟ ਪੂਰੀ ਹੋਈ ਸੀ ਹੋਰ ਆਹ ਹਾਂ ਇੱਕ ਦਿਨੇ ਹੋਇਆ ਜੀ ਅਜੇ ਜੀ ਇੱਕ ਦੂਜੇ ਦਿਨੇ ਕੱਲ ਫੇਰੇ ਪਾਣੀ ਕਿੱਥੇ ਦਾ ਖੁਸ਼ੀਆਂ ਦੀਆਂ ਗੱਡੀਆਂ ਖੜੀਆਂ ਸੀ ਅੱਜ ਉੱਥੇ ਗਮੀਆਂ ਵਾਲੇ ਖੜੇ ਨੇ ਸਾਰੀ ਬਹੁਤ ਅਫਸੋਸ ਵਾਲਾ ਸਾਰਾ ਪਿੰਡ ਦੇ ਲੋਕ ਸੋ ਖੜਾ ਜਿੱਥੇ ਸਾਰਿਆਂ ਨੇ ਦੇਖ ਰਹੇ ਨੇ ਕੀ ਹੋਇਆ ਨਾ ਇਹੋ ਜਿਹਾ ਕਦੇ ਪਿੰਡ 'ਚ ਕਦੇ ਹੋਇਆ ਹੀ ਆ ਹੈ ਜਿਹੜਾ ਹੁਣ ਦੇਖਣ ਨੂੰ ਮੈਨੂੰ ਜੀ ਸਵੇਰੇ ਤਲਾਹ ਆਈ ਸੀ ਕਿ ਸੰਦੀਪ ਭਾਵਾ ਨਾਲ ਨੌਜਵਾਨ ਹੈ ਪਿੰਡ ਚੌਧਰੀ ਮੱਝ ਦਾ ਕਨਸ਼ਾਬ ਨੂੰ ਘਰੋਂ ਗਿਆ ਸੀ ਪਰਿਵਾਰ ਦੇ ਕਸ਼ਰਤ ਕਾਬਤ ਨਹੀਂ ਵਾਪਸ ਆਇਆ ਸੋ ਰੇ ਉਹਦੀ ਡੈੱਡ ਬੋਡਿੰਗ ਮਿਲ ਗਈ। ਔਰ ਫੁੱਲੀ ਰਿਪੋਰਟਾਲ ਕੀਤੀ ਹੈ ਤੇ ਕੂਚ ਕੀਤੀ ਹੈ ਉਹਦੇ ਵਿੱਚ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਇਹੀ ਕੋਈ ਸਖਤੀ ਚੀਜ਼ ਨਹੀਂ ਸਕੀ ਉਹਨੂੰ ਕਿਤੇ ਫਿਰ ਵੀ ਉਹਦਾ ਪੋਸਟਮਾਰਟਮ ਕਰਾਇਆ ਗਿਆ। ਪੋਸਟਮਾਰਟਮ ਕਰਵਾ ਕੇ ਤਾਂ ਉਹ ਬੈੱਡ ਮੌਤ ਦੇ ਕਾਰਨ ਪਤਾ ਲਾਇਆ ਜਾਏਗਾ। ਤੇ ਉਦੋਂ ਬਾਅਦ ਕੀ ਹੋਈ ਹੈ ਅਗਲੀ ਗੱਲ ਦੀ। ਮੈਰਿਜ ਹੁਣੀ ਕਹਿੰਦੇ ਜੀ ਹੋਈ ਹੈ 22 ਤਰੀਕ ਨੂੰ ਤੁੰਦਨਪੋਲੇ ਮਰਦ ਹੋਈ ਸੀ ਉਹਦੇ। ਪਰਿਵਾਰ ਦਾ ਵੀ ਸ਼ੱਕ ਕਰ ਰਿਹਾ ਨਹੀਂ ਇਹਦੇ ਨੂੰ ਬਿਲੇਰੀ ਬੀਤੀ ਹੋਈ ਹੈ। ਪਰਿਵਾਰ ਇਹਨਾਂ ਜੀ ਸ਼ੱਕ ਕਰ ਰਿਹਾ ਹੈ ਕਿ ਪਿੰਡ ਦਾ ਮੁੰਡਾ ਉਹਤੇ ਵੀ ਸ਼ੱਕ ਕਰ ਰਿਹਾ ਹੈ ਕਿ ਗੱਡੀ ਦਾ ਵੀ ਜੇਕਰ ਕੀਤਾ ਹੈ ਉਹ ਰੈਂਗਲ ਤੋਂ ਵੀ ਅਸੀਂ ਪੁਟਾਲ ਕਰ ਰਹੇ ਹਾਂ। ਔਰ ਉਹਦੋਂ ਲਾ ਵੋ ਗੋਸਟ ਪਰ ਤੋਂ ਇਹ ਕਲੀਅਰ ਹੋ ਜਾਣਾ ਵੀ ਟੌਕ ਆਫ ਡੈਥ ਕੀ ਹੈ ਕਿਸ ਕਾਰਨ ਕਰਕੇ ਉਹਦੀ ਮੌਤ ਹੋਈ ਹੈ। ਉਦੋਂ ਜਿਹੜਾ ਹੈਗਾ ਸਪੈਸਟਰੀ ਨਾਲ ਦੋਨੋਂ ਨੇ ਜੀ ਰਿਪੋਰਟ ਦਿੱਤੀ ਹੈ। ਇਹ 24-25 ਸਾਲ ਦਾ ਹੈਗਾ ਮੁੰਡਾ ਕੱਪੜੇ ਦੀ ਦੁਕਾਨ ਤੇ ਦਿਨਾਵੀ ਲੱਗਿਆ ਹੋਇਆ ਸੀਗਾ। ਉਹ ਪੇਂਡਾ ਹੈਗਾ ਤੇ ਸੁਆਮਾ ਪਰੇ ਕਰਦਾ ਸੀ। ਹਰ ਇੱਕ ਨੂੰ ਪੁੱਛਿਆ ਉਹਦੇ ਤੋਂ। ਫਰਦਰ ਉਹਦਾ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਨੇ ਜੀ ਬਿਆਨ ਲਿਖ ਕੇ ਪੋਸਟ ਮਾਰਨ ਕਰਵਾਇਆ ਪੋਸਟ ਮਾਰਨ ਰਿਪੋਰਟ ਵੀ ਹੇਠ ਕਰਾਂਗੇ ਔਰ ਉਸ ਤੋਂ ਬਾਅਦ ਅਗਲੀ ਪ੍ਰੀਜ਼ ਕਰਦੇ ਹਾਂ